ਅੱਜ ਜਿਸੀ ਸਾਰੇ ਮੈਂ ਇੱਥੇ ਸੂਬੇਦਾਰਾ ਦੀ ਗਲੀ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਮੈਨੂੰ ਫੋਨ ਕੀਤਾ ਵੀ ਇੱਥੇ ਇਲੀਗਲ ਕੰਸਟਰਕਸ਼ਨ ਹੁੰਦੀ ਪਈ ਹੈ। ਇੱਥੇ ਪਹਿਲਾਂ ਕੋਈ ਮਸਜਿਦ ਨਹੀਂ ਸੀ। ਪਹਿਲੇ ਇੱਥੇ ਇੱਕ ਸਿੱਖ ਫੈਮਿਲੀ ਰਹਿੰਦੀ ਸੀ। ਗੁਰਦੁਆਰਾ ਸੀਗਾ। ਉਹੀ ਇੱਥੇ ਪਾਠ ਪੂਜਾ ਕਰਦੇ ਸੀ। ਸਾਨੂੰ ਜਿਹੜਾ ਪਤਾ ਲੱਗਾ ਇੱਥੇ ਇੱਕ ਨਜਾਇਜ਼ ਬਿਲਡਿੰਗ ਬਣਾਈ ਜਾ ਰਹੀ ਹੈ। ਉਹਦੀ ਕਾਰਪੋਰੇਸ਼ਨ 'ਚ ਵੀ ਸ਼ਿਕਾਇਤ ਹੋਈ ਹੈ। ਔਰ ਅਸੀਂ ਵੀ ਕਰਾਂਗੇ ਔਰ ਇਸ ਗੱਲ ਦੀ ਇਲਾਕਾ ਨਿਵਾਸੀ ਮੰਗ ਕਰਦੇ ਵੀ ਇੱਥੇ ਅਗਰ ਕੋਈ ਜੋ ਸੁਣਨ ਚਾਹੇ ਵੀ ਇੱਥੇ ਮਦਰਸਾ ਬਣਾਇਆ ਜਾ ਰਿਹਾ ਹੈ ਜਾਂ ਰਹਿਣ ਦਾ ਸਥਾਨ ਬਣਾਇਆ ਜਾ ਰਿਹਾ ਹੈ ਮੈਂ ਪੂਰੀ ਐਡਮਿਨਿਸਟ੍ਰੇਸ਼ਨ ਅੱਗੇ ਮੰਗ ਕਰਦਾ ਕਮਿਸ਼ਨਰ ਪੁਲਿਸ ਅੱਗੇ ਵੀ ਕਰਦਾ ਔਰ ਕਾਰਪੋਰੇਸ਼ਨ ਅੱਗੇ ਡੀਸੀ ਸਾਹਿਬ ਅੱਗੇ ਵੀ ਅਸੀਂ ਮੈਮੋਰੈਂਡਮ ਦੇਾਂਗੇ ਵੀ ਇੱਥੇ ਕੋਈ ਇਲੀਗਲ ਕੰਸਟਰਕਸ਼ਨ ਨਹੀਂ ਹੋਣੀ ਚਾਹੀਦੀ ਕਿਉਂਕਿ ਕੱਲ ਨੂੰ ਮਦਰਸੇ ਦੀ ਆੜ ਚ ਇੱਥੇ ਐਂਟੀ ਨੈਸ਼ਨਲ 엘ਿਮੈਂਟਸ ਕਿਉਂਕਿ ਬਾਰਡਰ ਏਰੀਆ ਅਮਰitsar ਬਾਰਡਰ ਸਾਡੇ ਕੋਲ ਲੱਗਦਾ ਹੈ ਐਸੇ ਐਂਟੀ ਨੈਸ਼ਨਲ ਕੋਈ ਵੀ ਇੱਥੇ ਆ ਕੇ ਰਹਿਣਗੇ ਉਹਨਾਂ ਦੀ ਕੌਣ ਜ਼ਿੰਮੇਵਾਰੀ ਲਏਗਾ ਮਦਰਸੇ ਦੇ ਵਿੱਚ ਕੀ ਪੜਾਇਆ ਜਾਏਗਾ ਭਾਰਤ ਦੇ ਖਿਲਾਫ ਤੁਸੀਂ ਦੇਖਦੇ ਹੋ ਲੋਕੀ ਨਾਰੇ ਲਾਉਂਦੇ ਨੇ ਅਫਜ਼ਲ ਹਮ ਸ਼ਰਮਿੰਦਾ ਹੈ ਤੇਰੇ ਕਾਤਲ ਜਿੰਦਾ ਹੈ ਭਾਰਤ ਕੇ ਟੁਕੜੇ ਹੋਣਗੇ ਐਸੇ ਲੋਕਾਂ ਨੂੰ ਇੱਥੇ ਵੜਨ ਨਹੀਂ ਦਿੱਤਾ ਜਾਏਗਾ ਅਗਰ ਕੋਈ ਐਸੀ ਹਿਮਾਕਤ ਕਰਦਾ ਸਾਰਾ ਇਲਾਕਾ ਔਰ ਮੈਂ ਸਾਨੂੰ ਜ਼ਰੂਰਤ ਪਈ ਤੇ ਇੱਥੇ ਗਰੀਬ ਛਾ ਕੇ ਵੀ ਬੈਠ ਜਾਣਗੇ ਪਰ ਇੱਥੇ ਕੋਈ ਇਲੀਗਲ ਕੰਮ ਅਸੀਂ ਇਸ ਏਰੀਆ ਦੇ ਵਿੱਚ ਹੋਣ ਨਹੀਂ ਦੇਵਾਂਗੇ ਸਰ ਕਿੰਨਾ ਵੱਲੋਂ ਕਿਤਾ ਜਾ ਰਿਹਾ ਇਹਦੀ ਜੋ ਜਾਣਕਾਰੀ ਸਾਨੂੰ ਪੂਰੀ ਨਹੀਂ ਹੈ ਪਹਿਲੇ ਤੇ ਇੱਥੇ ਇੱਕ ਸਿੱਖ ਫੈਮਿਲੀ ਰਹਿੰਦੀ ਸੀ ਜਿਹੜੀ ਆ ਇੱਕਦਮ ਹੀ ਇਹਨਾਂ ਨੇ ਦੱਸਿਆ ਉਸ ਤੋਂ ਬਾਅਦ ਇੱਕ ਪਰਿਵਾਰ ਆਇਆ ਇੱਥੇ ਇੱਕ ਸਿੱਖ ਫੈਮਿਲੀ ਰਹਿੰਦੀ ਸੀ ਜਿਹੜੀ ਚਲੀ ਗਈ ਉਸ ਤੋਂ ਬਾਅਦ ਇੱਥੇ ਇੱਕ ਪਰਿਵਾਰ ਹੀ ਰਹਿੰਦਾ ਪਿਆ ਸੀ ਉਹਦੇ ਬੱਚੇ ਪੁੱਛੇ ਸੀ ਸਾਰਾ ਉਹ ਵੀ ਗਾਇਬ ਹੈ ਇੱਥੋਂ ਕਾਫੀ ਧੇਰ ਤੋਂ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਵੀ ਇੱਥੇ ਪਹਿਲਾਂ ਕੌਣ ਰਹਿੰਦਾ ਸੀ ਇਹਦੀ ਕੀ ਮਲਕੀਅਤ ਹੈ ਫਿਰ ਇਹਦੇ ਅੱਗੇ ਜੋ ਵੀ ਕੰਸਟਰਕਸ਼ਨ ਹੈ ਉਹ ਵੀ ਕਾਰਪੋਰੇਸ਼ਨ ਦੀ ਪਰਮਿਸ਼ਨ ਦੇ ਨਾਲ ਨਕਸ਼ਾ ਪਾਸ ਕਰਾਇਆ ਹੋਵੇ ਸਾਰਾ ਕੁਝ ਹੋਵੇ ਤੇ ਫਿਰ ਅਸੀਂ ਗੱਲ ਕਰਾਂਗੇ ਪਰ ਫਿਰ ਵੀ ਅਸੀਂ ਇਹ ਮੰਗ ਕਰਦੇ ਹਾਂ ਵੀ ਇੱਥੇ ਅਸੀਂ ਕੋਈ ਵੀ ਐਸਾ ਢਾਂਚਾ ਖੜਾ ਨਹੀਂ ਹੁੰਦਿਆਂਗੇ ਜਿਹਨੂੰ ਇਹ ਮਦਰਸੇ ਦਾ ਨਾਂ ਦੇਣਗੇ ਕਿਉਂਕਿ ਇਹ ਸਾਰਾ ਜਿਹੜਾ ਤੁਸੀਂ ਦੇਖਦੇ ਹੋ ਸਾਰੇ ਇਲਾਕਾ ਵਾਸੀ ਨੇ ਕੋਈ ਬਾਹਰੋਂ ਦੇ ਅਸੀਂ ਆਏ ਨਹੀਂ ਮੇਰਾ ਘਰ ਵੀ ਇੱਥੇ ਹੀ ਔਰ ਸਾਰੇ ਗਲੀ ਦੇ ਹੀ ਨੇ ਕਿਸੇ ਸਭ ਦੀ ਮੰਗ ਹੈ ਵੀ ਇੱਥੇ ਕੋਈ ਵੀ ਐਸੀ ਚੀਜ਼ ਜਿਹੜੀ ਹੈ ਉਹ ਨਹੀਂ ਬੰਨੀ ਚੀਦੀ ਵੀ ਕੱਲ ਨੂੰ ਜਿਹਦੇ ਨਾਲ ਆਉਣ ਵਾਲੀ ਪਬਲਿਕ ਨੂੰ ਸਾਡੀ ਜਨਰੇਸ਼ਨ ਨੂੰ ਪ੍ਰੋਬਲਮ ਹੋ ਸਕੇ ਸਰ ਜੇ ਆਪਣੀ ਮੰਗ ਪੂਰੀ ਨਹੀਂ ਹੁੰਦੀ ਫਿਰ ਆਪਣਾ ਅਗਲਾ ਸਟੈਪ ਕੀ ਹੋਏਗਾ ਮੈਂ ਤੁਹਾਨੂੰ ਅੱਗੇ ਹੀ ਦੱਸਿਆ ਵੀ ਅਗਰ ਨਹੀਂ ਮੰਗ ਪੂਰੀ ਹੁੰਦੀ ਤੇ ਇਹਦਾ ਲੋਸ਼ ਪ੍ਰਦਰਸ਼ਨ ਕੀਤਾ ਜਾਏਗਾ ਸ਼ਹਿਰ ਦੇ ਵਿੱਚ ਸਾਰੇ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਇਕੱਠਾ ਕੀਤਾ ਜਾਏਗਾ ਸਾਨੂੰ ਡੀਸੀ ਸਾਹਿਬ ਕੋਲ ਤੱਕ ਵੀ ਜਾਣਾ ਪਵੇ ਚੀਫ ਮਿਨਿਸਟਰ ਤੱਕ ਵੀ ਜਾਣਾ ਪਵੇ ਰਾਸ਼ਟਰਪਤੀ ਤੱਕ ਵੀ ਜਾਣਾ ਪਵੇ ਅਸੀਂ ਸਭ ਜਗ੍ਹਾ ਜਾਵਾਂਗੇ ਪਰ ਇੱਥੇ ਐਸਾ ਕੁਝ ਹੋਣ ਨਹੀਂ ਦੇਵਾਂਗੇ ਪੀਸਫੁਲ ਏਰੀਆ ਹਾਂਜੀ ਭਾਈ ਆਪਣਾ ਨਾਮ ਦੱਸ ਕੇ ਤੇ ਕਿਹੜੀ ਜਗ੍ਹਾ ਮਰੇਸ਼ ਨੇਤਰਪਾਲ ਮੈਂ ਅਸ ਗਲੀ ਚ ਲੈਣੇ ਪਿਛਲੇ ਜੀ ਅੱਛਾ ਕੀ ਮਸਲਾ ਕੀ ਹਕੀਮ ਮਾਮਲਾ ਮਸਲਾ ਇੱਥੇ ਸਿੱਖ ਫੈਮਿਲੀ ਰਹਿੰਦੀ ਸੀ ਗੁਰਦੁਆਰੇ ਦਾ ਰੂਪ ਸੀ ਉਹ ਇੱਥੇ ਪਾਠ ਪੂਜਾ ਕਰਦੇ ਸੀ ਆ ਥੋੜੀ ਦੇਰ ਤੋਂ ਹੀ ਉਹ ਚਲੇ ਗਏ ਇੱਥੇ ਫਿਰ ਇੱਕ ਪਰਿਵਾਰ ਆਇਆ ਮੁਮਦਨ ਸੀ ਸ਼ਾਇਦ ਉਹ ਥੋੜੀ ਦੇਰ ਰਿਹਾ ਪਤਾ ਹੀ ਨਹੀਂ ਲੱਗਾ ਉਹ ਕਿੱਥੇ ਗਾਇਬ ਹੋ ਗਿਆ ਹੁਣ ਇੱਥੇ ਕੁਝ ਅਣਪਛਾਤੇ ਲੋਕ ਆਉਂਦੇ ਆ ਉਹਨਾਂ ਨੇ ਆ ਸਾਰਾ ਸ਼ੁਰੂ ਕੀਤਾ ਕੰਮ ਔਰ ਸਾਰੇ ਹਾਂਜੀ ਖਰਾਬ ਨੇ ਔਰ ਇਹਦਾ ਫੈਸਲਾ ਪਹਿਲਾਂ ਜਿਹੜਾ ਹੈ ਫੈਮਿਲੀ ਇੱਥੇ ਆਈ ਸੀ ਉਦੋਂ ਵੀ ਇੱਥੇ ਫੈਸਲਾ ਹੋਇਆ ਸੀ ਕਤਵਾਲੀ ਦੇ ਵਿੱਚ ਕਿ ਅਸੀਂ ਇੱਥੇ ਸਿਰਫ ਰੈਸ਼ ਰੱਖਾਂਗੇ ਐਮਨ ਲੇਹਰਾਂ ਕੋ ਰਾਜ ਕੀਤਾ ਸੀ ਕਿ ਇੱਥੇ ਕੋਈ ਨਮਾਜ਼ ਨਹੀਂ ਪੜੀ ਜਾਏਗੀ ਕੋਈ ਕੁਝ ਨਹੀਂ ਹੋਏਗਾ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਸਿਰਫ ਇੱਥੇ ਰੈਸ਼ ਹੋਏਗੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਨਮਾਜ਼ ਨਹੀਂ ਪੜੀ ਜਾਏਗੀ ਕੁਝ ਨਹੀਂ ਹੋਏਗਾ ਇੱਥੇ ਸਿਰਫ ਰੈਸ਼ ਵਾਸਤੇ ਇਹ ਜਗਾ ਵਰਤੀ ਜਾਏਗੀ ਹਾਂਜੀ ਹੁਣ ਕੀ ਮਸਲਾ ਹੈ ਹੁਣ ਮਸਲਾ ਇਹ ਹੈ ਕਿ ਇੱਥੇ ਉਹਨਾਂ ਨੇ ਸ਼ੁਰੂ ਕਰਤਾ ਔਰ ਸਾਨੂੰ ਡਾਰਾ ਸਾਰੇ ਇਲਾਕੇ ਨੂੰ ਸਾਰਾ ਇਲਾਕਾ ਖੌਫຊੁਦਾ ਹੈ ਕਿ ਇੱਥੇ ਪਤਾ ਨਹੀਂ ਕੀ ਹੋ ਜਾਏ ਕੱਲ ਨੂੰ ਕਿਉਂਕਿ ਸਾਡੇ ਛੋਟੇ-ਛੋਟੇ ਬੱਚੇ ਇੱਥੇ ਸਾਡਾ ਲੰਘਾ ਇਹ ਕੋਰ ਗੋਕੋਰ ਤੋਂ ਗਿਆਰਾਂ ਮੰਦਿਰ ਹੈ ਹੈ ਤਰ੍ਹਾਂ ਸਾਡੇ ਤਿਉਹਾਰ ਸਾਰੇ ਖਰਾਬ ਹੋ ਸਕਦੇ ਆ ਇਸ ਕਰਕੇ ਐਡਮਿਨਿਸਟ੍ਰੇਸ਼ਨ ਨੂੰ ਕਹਾਂਗੇ ਮੌਕਾ ਰਹਿੰਦਿਆਂ ਹੀ ਇਹਨਾਂ ਨੂੰ ਸੰਭਾਲ ਲੈਣ ਨਹੀਂ ਤੇ ਇਹਦਾ ਮਾਹੌਲ ਵਿਗੜ ਜਾਏਗਾ ਔਰ ਇਹਦਾ ਅਸਰ ਸਾਰੇ ਸ਼ਹਿਰ ਤੇ ਸਾਰੇ ਪੰਜਾਬ 'ਚ ਪਵੇ ਸਰ ਆ ਬੀ ਹੈ ਮੈਂ ਇਸ ਇਲਾਕੇ ਦਾ ਵਾਸੀ ਆ ਅਸੀਂ ਇਸ ਇਲਾਕੇ ਦੇ ਵਿੱਚ ਸੁੱਖ ਚੈਨ ਨਾਲ ਇਨਾ ਗਲੀਆਂ ਬਜ਼ਾਰਾਂ ਦੇ ਚਾਹਦੇ ਆ ਅੱਜ ਸਾਡੇ ਮਿੱਤਰਾਂ ਨੇ ਆਪਣੀ ਜਿਹੜੀ ਆ ਵਿਅਥਾ ਪ੍ਰਗਟ ਕੀਤੀ ਆਪਣਾ ਦੁੱਖ ਪ੍ਰਗਟ ਕੀਤਾ ਹੈ ਕਿ ਸਾਡੇ ਮੱਲੇ ਦੇ ਵਿੱਚ ਕੁਝ ਐਸਾ ਹੋਣੇ ਜਾ ਰਹਾ ਹੈ ਜਿਹਦੇ ਵਿੱਚ ਕੁਝ ਅਣਪਛਾਤੇ ਲੋਕ ਜਿਹੜੇ ਨੇ ਇੱਥੇ ਆਣਾ ਸ਼ੁਰੂ ਕੀਤਾ ਹੈ ਔਰ ਜਿਹੜਾ ਪਰਿਵਾਰ ਇੱਥੇ ਆਰਾਮ ਨਾਲ ਰਹਿੰਦਾ ਸੀਗਾ ਉਹ ਉਹ ਤਾਂ ਚਲਾ ਗਿਆ ਹੈ ਕਿ ਇੱਥੇ ਪਤਾ ਨਹੀਂ ਕੀ ਹੋਣੇ ਜਾ ਰਹਾ ਹੈ ਜਿਹੜਾ ਕਿ ਉਹ ਨਾ ਸਮਝ ਆਣ ਵਾਲੀ ਗੱਲ ਜਿਹੜੀ ਆ ਉਹ ਸਸਪੀਸ਼ਸ ਹੁੰਦੀ ਹੈ ਇੱਥੇ ਉਹ ਮਹਿਸੂਸ ਕਰਦੇ ਆ ਕਿ ਕੁਝ ਐਸਾ ਬਣਾ ਰਹੇ ਆ ਜਿਹੜਾ ਕਿ ਇਸ ਇਲਾਕੇ ਹਿੰਦੂ ਇਲਾਕੇ ਦੇ ਵਿੱਚ ਸਿੱਖ ਇਲਾਕੇ ਦੇ ਵਿੱਚ ਜਿਹੜਾ ਜਚਦਾ ਨਹੀਂ ਆ ਬਿਨਾ ਇਲਾਕੇ ਦੀ ਸਹਿਮਤੀ ਤੋਂ ਐਸਾ ਹੋਏਗਾ ਤੇ ਉਹ ਇਸ ਗੱਲ 'ਚ ਅਵਾਜ਼ ਆੜੀ ਮਹਿਸੂਸ ਕਰ ਦਿਆ ਆਪਣਾ ਵਿਥਾ ਪ੍ਰਗਟ ਕਰ ਦਿਆ ਉਹਨਾਂ ਨੇ ਮੈਪ ਆਪਿਆ ਕਿ ਉਹ ਇਸ ਕੱਲ ਨੂੰ ਸਹਿ ਨਹੀਂ ਪਾਣਗੇ ਕਿ ਇਸ Hindu Sikh ਖਬਾਦੀ ਦੇ ਵਿੱਚ ਕੋਈ ਆ ਕਰਕੇ ਐਸਾ ਠੀਆ ਲਗਾਏ ਜਿਹੜਾ ਕਿ ਉੱਥੇ ਕਦੇ ਵੀ ਨਹੀਂ ਸੀਗਾ ਪਹਿਲੇ ਤੇ ਸਿੱਖ ਪਰਿਵਾਰ ਹੈੜਾ ਥਾ ਤੇ ਸਾਡੇ ਸਿੱਖ Hinduਵਾਂ ਨਾਲੇ ਧੱਕਾ ਹੈ ਕਿ ਜੇ ਕੁਝ ਐਡਮਿਨਿਸਟ੍ਰੇਸ਼ਨ ਇਹੋ ਜਿਹਾ ਅਨਸੁਖਾਵਾਂ ਕਰਦੀ ਹੈ ਇਨੂੰ ਸਮੋਕਾ ਰਹੇ ਨੇ ਰੋਕਣਾ ਚਾਹੀਦਾ। ਕੀ ਮੰਗ ਕਰਦੇ ਹਾਂ? ਅਸੀਂ ਮੰਗ ਕਰਦੇ ਹਾਂ ਕਿ ਜੇ ਜਿਹੜਾ ਬਿਨਾਂ ਮਨਜ਼ੂਰੀ ਤੋਂ, ਬਿਨਾਂ ਕਾਰਨ ਤੋਂ ਇਹਨਾਂ ਆਥਰਾਇਜ਼ਡ ਕੰਸਟਰਕਸ਼ਨ ਹੋ ਰਹੀ ਹੈ ਇਲਾਕੇ ਦੀ ਸਹਿਮਤੀ ਦੇ ਇਲਾਕੇ ਦੇ ਵਿਰੋਧਤ باوجود ਵੀ ਉਹਨੂੰ ਰੋਕਿਆ ਜਾਵੇ। ਜੀ। ਹਾਂ। ਔਰ ਜੇ ਨਹੀਂ ਰੋਕਿਆ ਗਿਆ, ਨਾ ਰੋਕਿਆ ਗਿਆ ਤੇ ਜਿਹੜੇ ਇਲਾਕਾ ਸਾਰੇ ਜੀਵਨ ਦਾ ਹੱਕ ਦੇ ਸਭ ਕੋਲ ਹੈ, ਇਹ ਸਾਨੂੰ ਕਨਸਟੀਟਿਊਸ਼ਨ ਨੇ ਦਿੱਤਾ ਹੈ। ਇਸ ਹੱਕ ਨੂੰ ਬਰਕਰਾਰ ਰੱਖਣ ਵਾਸਤੇ ਪ੍ਰੋਟੈਸਟ ਕਰਾਂਗੇ। ਔਰ ਇਹ ਸਾਰੇ ਇਲਾਕੇ ਦੇ ਵਿੱਚ ਇੱਕ ਕੱਲਾ ਇਲਾਕਾ ਨਹੀਂ ਰਹੇਗਾ। ਸਾਰਾ ਹਿੰਦੁਸਤਾਨ ਸਾਡੇ ਨਾਲ ਹੈ। ਕਿਉਂਕਿ ਇਹ ਸਾਰੇ ਪਾਸੇ ਹਵਾ ਵਗਦੀ ਹੈ ਕਿੱਥੇ ਸ਼ਿਮਲੇਜ ਹੋ ਗਿਆ ਕਿਤੇ ਇੱਥੇ ਹੋ ਗਿਆ ਤੇ ਅਸੀਂ ਤੇ ਇੱਕੇ ਪਾਸੇ ਚਲੇ ਗਏ ਠੀਕ ਹੈ